ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally ਬਹੁਤ ਵੱਡੀ ਬ੍ਰੇਕਿੰਗ ਕੈਨੇਡਾ ਤੋਂ ਸਾਹਮਣੇ ਆਈ ਹੈ, ਯਾਨੀ ਕਿ ਇੱਕ ਬਹੁਤ ਵੱਡੀ ਗੁੱਡ ਨਿਊਜ਼ ਹੈ। ਗੁੱਡ ਨਿਊਜ਼ ਕੀ? Most awaited program P R ਦਾ ਹੁਣ ਕੈਨੇਡਾ ਨੇ ਅਨਾਉਂਸ ਕਰ ਦਿੱਤਾ ਹੈ। ਅਨਾਉਂਸ ਪਹਿਲਾਂ ਹੀ ਕਰ ਦਿੱਤਾ ਸੀਗਾ, ਹੁਣ ਇਹ ਪ੍ਰੋਗਰਾਮ ਲਾਂਚ ਹੋ ਚੁੱਕਾ ਹੈ। ਯਾਨੀ ਕਿ ਜੇਕਰ ਤੁਸੀਂ ਕੈਨੇਡਾ ਦੇ ਰੂਰਲ ਖਿੱਤੇ ਚੋਂ ਆਉਂਦੇ ਹੋ, ਰੂਰਲ ਕਮਿਊਨਿਟੀਜ਼ ਤੋਂ ਆਉਂਦੇ ਹੋ, ਤਾਂ ਤੁਹਾਡੇ ਲਈ ਇਹ ਇੱਕ ਬਹੁਤ ਵੱਡਾ ਵਰਦਾਨ ਸਾਬਤ ਹੋ ਸਕਦਾ ਹੈ। ਬਹੁਤ ਵੱਡਾ ਕਹਿ ਸਕਦੇ ਹਾਂ ਗੁੱਡ ਨਿਊਜ਼ ਸਾਬਿਤ ਹੋ ਸਕਦੀ ਹੈ। ਕੀ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਨੂੰ ਲੈ ਕੇ ਸਾਰੀ ਡਿਟੇਲ ਤੁਹਾਡੇ ਨਾਲ ਰਿਵੇਲ ਕਰਾਂਗੇ ਤੇ ਕਿਹੜਾ ਪ੍ਰੋਗਰਾਮ ਜਿਹੜਾ ਹੈ ਉਸ ਨੂੰ ਇਸ ਨੇ ਰਿਪਲੇਸ ਕੀਤਾ, ਯਾਨੀ ਕਿ R C I P Rural Community Immigration Pilot Program ਜਿਹੜਾ ਉਹ ਅਨਾਉਂਸ ਹੋਇਆ ਹੈ, ਲਾਂਚ ਹੋਇਆ ਹੈ ਤੇ ਇਹਨੇ ਰਿਪਲੇਸ ਕੀਤਾ ਹੈ ਆਰ ਐਨ ਆਈ ਪੀ ਯਾਨੀ Rural and Northern Immigration Pilot Program ਨੂੰ। ਇਸ ਪ੍ਰੋਗਰਾਮ ਨੂੰ ਕਿਉਂ ਬੰਦ ਕਰਕੇ ਦੁਬਾਰਾ ਚਲਾਉਣਾ ਪਿਆ ਤੇ ਇਹਦੇ ਵਿੱਚ ਹੁਣ ਕੁਝ ਕਮਿਊਨਿਟੀਜ਼ ਜਿਹੜੀਆਂ ਪਹਿਲਾਂ ਸੀਗੀਆਂ, ਪਹਿਲਾਂ ਗਿਆਰਾਂ ਕਮਿਊਨਿਟੀਜ਼ ਸੀਗੀਆਂ, ਹੁਣ ਇਸ ਪ੍ਰੋਗਰਾਮ ਦੇ ਵਿੱਚ ਚੌਦਾਂ ਕਮਿਊਨਿਟੀਜ਼ ਜਿਹੜੀਆਂ ਨੇ ਉਹ ਡਿਸਾਈਡ ਕੀਤੀਆਂ ਗਈਆਂ ਨੇ। ਪਹਿਲਾਂ ਵਾਲੇ ਪ੍ਰੋਗਰਾਮ ਚੋਂ ਕੁਝ ਕਮਿਊਨਿਟੀਜ਼ ਹਟਾ ਦਿੱਤੀਆਂ ਗਈਆਂ ਨੇ ਤੇ ਨਵੀਆਂ ਕੁਝ ਕਮਿਊਨਿਟੀਜ਼ ਜਿਹੜੀਆਂ ਨੇ ਉਹ ਐਡ ਔਨ ਕੀਤੀਆਂ ਗਈਆਂ ਨੇ ਇਸ ਪ੍ਰੋਗਰਾਮ ਦੇ ਵਿੱਚ। ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਰਹਿਣ ਵਾਲਾ ਹੈ, ਕੀ ਕੁਝ ਰਹਿਣ ਵਾਲਾ ਹੈ, ਉਹ ਡਿਸਕਸ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਕੈਨੇਡਾ ਦੇ ਵਿੱਚ ਪਹਿਲਾਂ ਇੱਕ ਪ੍ਰੋਗਰਾਮ ਚੱਲਦਾ ਸੀਗਾ Rural and Northern Immigration Pilot। ਇਹ ਪ੍ਰੋਗਰਾਮ ਨੂੰ ਕਿਹਾ ਜਾਂਦਾ ਸੀ ਆਰ ਐਨ ਆਈ ਪੀ, ਜਿਹੜਾ ਕਿ ਗਿਆਰਾਂ ਕਮਿਊਨਿਟੀ ਕੈਨੇਡਾ ਦੀਆਂ ਇਦਾਂ ਸੀਗੀਆਂ ਕਿ ਜਿਹਨੂੰ ਡਿਵੈਲਪ ਕਰਨ ਦੇ ਮਕਸਦ ਦੇ ਨਾਲ ਇਹ ਪ੍ਰੋਗਰਾਮ ਚਲਾਇਆ ਗਿਆ ਸੀਗਾ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਉਹਨੂੰ ਬੰਦ ਕੀਤਾ ਗਿਆ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਐਪਲੀਕੇਸ਼ਨ ਲੈਣੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਅਨਾਉਂਸ ਕੀਤਾ ਗਿਆ ਕਿ ਹੁਣ ਇੱਕ ਨਵਾਂ ਪ੍ਰੋਗਰਾਮ ਜਿਹੜਾ ਹੈ ਉਹ ਲਾਗੂ ਕੀਤਾ ਜਾਵੇਗਾ ਜਾਂ ਸ਼ੁਰੂ ਕੀਤਾ ਜਾਵੇਗਾ। ਸੋ ਨਵਾਂ ਪ੍ਰੋਗਰਾਮ ਜਿਹੜਾ ਉਹ ਆਰ ਸੀ ਆਈ ਪੀ ਪ੍ਰੋਗਰਾਮ ਹੈ, Rural Community Immigration Pilot Program ਹੈ ਤੇ ਇਸ ਪ੍ਰੋਗਰਾਮ ਦੇ ਅੰਦਰ ਜੇਕਰ ਤੁਸੀਂ ਫਾਈਲ ਲਗਾਉਂਦੇ ਹੋ ਤਾਂ ਤੁਸੀਂ ਕੈਨੇਡਾ ਦੇ ਵਿੱਚ ਹੁਣ ਈਜ਼ੀਲੀ ਪੀਆਰ ਜਿਹੜੀ ਹੈ ਉਹ ਲੈ ਸਕਦੇ ਹੋ। ਹੁਣ ਇਹ ਜਿਹੜਾ ਪ੍ਰੋਗਰਾਮ ਹੈ ਉਹ ਲਾਂਚ ਕਰ ਦਿੱਤਾ ਗਿਆ ਹੈ ਤੇ ਇਹਦੇ ਵਿੱਚ ਜਿਹੜੀਆਂ ਚੌਦਾਂ ਕਮਿਊਨਿਟੀਜ਼ ਪਾਰਟਿਸਿਪੇਟ ਕਰ ਰਹੀਆਂ ਨੇ ਉਹਨਾਂ ਦੀ ਡਿਟੇਲਸ ਜਿਹੜੀ ਉਹ ਨੀਚੇ ਦਿੱਤੀ ਹੋਈ ਹੈ। ਪਹਿਲਾਂ ਵਾਲੇ ਜਿਹੜਾ ਆਰ ਐਨ ਆਈ ਪੀ ਪ੍ਰੋਗਰਾਮ ਸੀਗਾ ਉਹਦੇ ਵਿੱਚ ਗਿਆਰਾਂ ਕਮਿਊਨਿਟੀਜ਼ ਸੀਗੀਆਂ, ਇਹਦੇ ਵਿੱਚ ਚੌਦਾਂ ਕਮਿਊਨਿਟੀਜ਼ ਨੇ। ਜਿਹੜੇ ਪਿਛਲੇ ਗਿਆਰਾਂ ਕਮਿਊਨਿਟੀਜ਼ ਨੇ ਉਹਨਾਂ ਦੇ ਵਿੱਚੋਂ ਦਸ ਕਮਿਊਨਿਟੀਜ਼ ਪਹਿਲਾਂ ਵਾਲੀਆਂ ਜਿਹੜੀਆਂ ਨੇ ਉਹ ਇਸ ਪ੍ਰੋਗਰਾਮ ਦੇ ਵਿੱਚ ਹੈਗੀਆਂ ਨੇ। ਵਰਨਨ ਨੂੰ ਇਸ ਪ੍ਰੋਗਰਾਮ ਤੋਂ ਬਾਹਰ ਰੱਖਿਆ ਗਿਆ ਹੈ। ਵਰਨਨ ਦਾ ਜ਼ਿਕਰ ਜਿਹੜਾ ਵਾ ਉਹ ਨਵੇਂ ਵਾਲੇ ਆਰ ਸੀ ਆਈ ਪੀ ਪ੍ਰੋਗਰਾਮ ਦੇ ਵਿੱਚ ਨਹੀਂ ਹੈਗਾ, ਯਾਨੀ ਵਰਨਨ ਕਮਿਊਨਿਟੀ ਤੋਂ ਹੁਣ ਇਹ ਪ੍ਰੋਗਰਾਮ ਕਲੋਜ਼ ਹੈ, ਉੱਥੋਂ ਤੁਸੀਂ ਫਾਈਲਿੰਗ ਨਹੀਂ ਕਰ ਸਕਦੇ।
ਨਵੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹ ਜਿਹੜੀਆਂ ਐਡ ਆਨ ਕੀਤੀਆਂ ਗਈਆਂ, ਉਹ 'ਚ ਨੋਵਾ ਸਕੋਸ਼ੀਆ ਦੀਆਂ ਨੇ, ਮੈਨੀਟੋਬਾ ਦੀਆਂ ਕੁਝ ਕਮਿਊਨਿਟੀਜ਼ ਜਿਹੜੀਆਂ ਨੇ ਉਹ ਐਡ ਕੀਤੀਆਂ ਗਈਆਂ ਨੇ। ਹਾਲਾਂਕਿ ਇਹਦੇ ਵਿੱਚ ਜਿਹੜੇ ਮੇਨ ਹਾਈਲਾਈਟ ਪਲੇਸਿਸ ਸੀਗੇ, ਜਿਵੇਂ ਨਾਰਥ ਬੇ ਹੋ ਗਿਆ, ਸਦਬਰੀ ਹੋ ਗਿਆ, ਟਿਮਿੰਸ ਹੋ ਗਿਆ, ਸਾਲਸਟ ਮੈਰੀ ਹੋ ਗਿਆ, ਥੰਡਰ ਬੇ ਹੋ ਗਿਆ, ਇਹ ਸਾਰੀਆਂ ਜਿਹੜੀਆਂ ਨੇ ਐਜ਼ it is ਜਿਹੜੀਆਂ ਨੇ ਸਾਰੀਆਂ ਕਮਿਊਨਿਟੀਜ਼ ਹੈਗੀਆਂ ਨੇ, ਜਿਹਦੇ ਵਿੱਚ ਬਰੈਂਡਨ ਆ, ਮੂਸੇਜਾ ਹੈ। ਉਸ ਤੋਂ ਬਾਅਦ ਸਾਰੀਆਂ ਤੁਸੀਂ ਚੌਦਾਂ ਦਾ ਜਿਹੜਾ ਸਕਰੀਨਸ਼ਾਟ ਲੈ ਕੇ ਤੇ ਉਹਨੂੰ ਬਕਾਇਦਾ ਤੌਰ ਤੇ ਪੜ੍ਹ ਸਕਦੇ ਹੋ ਕਿ ਤੁਹਾਡਾ ਇਹਦੇ ਵਿੱਚ ਹੈਗਾ ਜਾਂ ਨਹੀਂ ਹੈਗਾ। ਇਹਦੇ ਵਿੱਚ ਸਸਕੈਚੁਅਨ ਦੀਆਂ ਕੁਝ ਕਮਿਊਨਿਟੀਜ਼ ਨੇ, ਅਲਬਰਟਾ ਦੀਆਂ ਨੇ, ਬ੍ਰਿਟਿਸ਼ ਕੋਲੰਬੀਆ ਦੀਆਂ ਨੇ, ਮੈਨੀਟੋਬਾ ਦੀਆਂ ਨੇ, ਸਭ ਤੋਂ ਜ਼ਿਆਦਾ ਓਨਟਾਰੀਓ ਦੀਆਂ ਨੇ ਤੇ ਉਦੋਂ ਬਾਅਦ ਨੋਵਾ ਸਕੋਸ਼ੀਆ ਦੀ ਵੀ ਇਹਦੇ ਵਿੱਚ ਕਮਿਊਨਿਟੀਜ਼ ਹੈਗੀਆਂ ਨੇ। ਸੋ ਇਹਦਾ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਆਪਾਂ ਐਲੀਜੀਬਿਲਿਟੀ ਕ੍ਰਾਈਟੇਰੀਆ ਵੱਲ ਜਾਂਦੇ ਹਾਂ। ਵਰਕ Experience ਤੁਹਾਨੂੰ ਇਹਦੇ ਵਿੱਚ ਚਾਹੀਦਾ ਹੈ ਜੇਕਰ ਤੁਸੀਂ ਕੈਨੇਡਾ ਦੇ ਇਹਨਾਂ ਕਮਿਊਨਿਟੀਜ਼ ਤੋਂ ਪਾਸ ਆਊਟ ਨਹੀਂ ਹੈਗੇ, ਯਾਨੀ ਗ੍ਰੈਜੂਏਟ ਨਹੀਂ ਹੈਗੇ। ਜੇਕਰ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਇਹਨਾਂ ਕਮਿਊਨਿਟੀਜ਼ ਦੇ ਸਰਟਨ ਬਾਉਂਡਰੀਜ਼ ਦੇ ਅੰਦਰੋਂ ਸੀਗੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੇ ਵਰਕ Experience ਦੀ ਲੋੜ ਨਹੀਂ ਹੈਗੀ। ਦੂਜੇ ਨੰਬਰ ਤੇ ਜੈਨੂਅਨ ਜੌਬ ਆਫਰ ਚਾਹੀਦਾ ਹੈ ਕਿ ਜਿਹੜਾ ਇੰਪਲੋਇਰ ਤੁਹਾਡਾ ਡੈਜਿਗਨੇਟਿਡ ਇੰਪਲੋਇਰ ਜਿਹੜਾ ਹੈ ਉਹ ਅਪਰੂਵਡ ਹੋਵੇ, ਇਕਨੋਮਿਕ ਡਿਵੈਲਪਮੈਂਟ ਆਰਗੇਨਾਈਜੇਸ਼ਨ ਯਾਨੀ E D O ਤੋਂ ਅਪਰੂਵ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਲੈਂਗੁਏਜ ਪ੍ਰੋਫੀਸ਼ੀਐਂਸੀ ਤੇ ਆ ਜਾਂਦੇ ਆ। ਇਹਦੇ ਵਿੱਚ ਜਿਹੜਾ ਟੀਅਰ ਯਾਨੀ ਨੋਕ ਕੋਡ ਦੇ ਹਿਸਾਬ ਦੇ ਨਾਲ ਲੈਂਗੁਏਜ ਦੀ ਰਿਕੁਆਇਰਮੈਂਟ ਹੈ, ਜ਼ੀਰੋ ਤੋਂ ਇੱਕ ਵਾਲੇ ਜਿਹੜੇ ਨੌਕ ਕੋਡ ਹੋਣਗੇ ਉਹਨਾਂ ਨੂੰ ਛੇ ਜਾਂ ਉਸ ਤੋਂ ਜ਼ਿਆਦਾ Band Score ਦੀ ਰਿਕੁਆਇਰਮੈਂਟ ਹੈ। ਜਿਹੜੇ ਦੋ ਜਾਂ ਤਿੰਨ ਚ ਆਉਣਗੇ ਉਹਨਾਂ ਨੂੰ ਪੰਜ ਸਕੋਰ ਦੀ ਰਿਕੁਆਇਰਮੈਂਟ ਜਾਂ ਪੰਜ ਤੋਂ ਜ਼ਿਆਦਾ ਹੋਵੇ ਤੇ ਜਿਹੜੇ ਚਾਰ ਜਾਂ ਪੰਜ ਚ ਫਾਲ ਕਰਦੇ ਨੇ ਟੀਆਰ, ਉਹਨਾਂ ਦਾ ਚਾਰ ਜਾਂ ਉਸ ਤੋਂ ਜ਼ਿਆਦਾ ਜਿਹੜਾ ਹੈ ਉਹ ਸਕੋਰ ਹੋਣਾ ਚਾਹੀਦਾ ਹੈ ਲੈਂਗੁਏਜ ਦਾ। ਉਸ ਤੋਂ ਬਾਅਦ ਆਪਾਂ ਆ ਜਾਂਦੇ ਆ ਐਜੂਕੇਸ਼ਨ ਦਾ ਤੇ ਇੱਥੋਂ ਪੋਸਟ ਸੈਕੰਡਰੀ ਐਜੂਕੇਸ਼ਨ ਜਿਹੜਾ ਉਹ ਘੱਟੋ ਘੱਟ ਤੁਹਾਡਾ ਹੋਣਾ ਚਾਹੀਦਾ, ਯਾਨੀ ਕਿ ਜਿਹੜਾ ਤੁਹਾਡਾ ਸੈਕੰਡਰੀ ਲੈਵਲ ਦਾ ਐਜੂਕੇਸ਼ਨ ਹੈ ਉਹ ਇਹਦੇ ਵਿੱਚ ਹੋਣਾ ਜ਼ਰੂਰੀ ਹੈ। ਜੇਕਰ ਤੁਸੀਂ ਇਸ ਪ੍ਰੋਵਿੰਸ ਤੋਂ ਨਹੀਂ ਕੀਤਾ ਤੇ ਤੁਹਾਡੇ ਕ੍ਰੈਡੈਂਸ਼ੀਅਲ ਹੋਣੇ ਜ਼ਰੂਰੀ ਨੇ। ਉਸ ਤੋਂ ਬਾਅਦ ਪ੍ਰੂਫ ਆਫ ਫੰਡ ਹੋਣਾ ਚਾਹੀਦਾ ਕਿ ਤੁਸੀਂ ਇੱਕ ਸਾਲ ਦੇ ਲਿਵਿੰਗ ਕਾਸਟ ਜਿਹੜੇ ਨੇ ਉਹ ਮੈਨੇਜ ਕਰ ਸਕੋ ਇਸ ਕਮਿਊਨਿਟੀ ਦੇ ਵਿੱਚ। ਇੰਟੈਂਟ ਟੂ ਰਿਸਾਈਡ, ਯਾਨੀ ਕਿ ਤੁਸੀਂ ਉੱਥੇ ਰਹਿਣਾ ਵਾ, ਇਹਦਾ ਇੰਟੈਂਟ ਯਾਨੀ ਕਿ ਉੱਥੋਂ ਦਾ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕਰਨਾ ਕਿ ਇਸ ਕਮਿਊਨਿਟੀ ਦੇ ਵਿੱਚ ਅਸੀਂ ਰਹਿਣਾ ਚਾਹੁੰਦੇ ਹਾਂ, ਕਿਉਂ ਰਹਿਣਾ ਚਾਹੁੰਦੇ ਹੋ ਉਹਨੂੰ ਐਕਸਪਲੇਨ ਕਰਨਾ। ਉਸ ਤੋਂ ਬਾਅਦ ਸਰਟੀਫਿਕੇਟ ਆਫ ਰਿਕਮੈਂਡੇਸ਼ਨ, ਤੁਸੀਂ ਉਸ ਕਮਿਊਨਿਟੀ ਤੋਂ ਇੱਕ ਰਿਕਮੈਂਡੇਸ਼ਨ ਲੈਣਾ ਹੈ ਜਿਹਨੂੰ ਇਕਨੋਮਿਕ ਡਿਵੈਲਪਮੈਂਟ ਆਰਗੇਨਾਈਜੇਸ਼ਨ ਜਿਹੜਾ ਹੈ ਉਹ ਤੁਹਾਨੂੰ ਅਪਰੂਵ ਕਰਕੇ ਦੇਵੇਗਾ। ਉਸ ਤੋਂ ਬਾਅਦ ਇਹੀ ਮੇਨ ਮੇਨ ਜਿਹੜਾ ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ। ਉਸ ਤੋਂ ਬਾਅਦ ਤੁਹਾਡੀ ਸਟੱਡੀ ਜਿਹੜੀ ਹੈ ਉਹ ਥਰੂ ਆਊਟ ਦੀ ਪ੍ਰੋਗਰਾਮ ਰੈਗੂਲਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਡੇ ਕ੍ਰੈਡੈਂਸ਼ੀਅਲ ਜਿਹੜੇ ਉਹ ਅਠਾਰਾਂ ਮਹੀਨੇ ਤੋਂ ਜ਼ਿਆਦਾ ਪੁਰਾਣੇ ਨਹੀਂ ਹੋਣੇ ਚਾਹੀਦੇ ਜਦੋਂ ਵੀ ਤੁਸੀਂ ਅਪਲਾਈ ਕਰਨਾ ਹੈ। ਮਾਸਟਰ ਡਾਕਟਰੇਟ ਵਾਸਤੇ ਵੀ ਤੁਸੀਂ ਪੜ੍ਹ ਲਿਓ। ਤੇ ਉਸ ਤੋਂ ਬਾਅਦ ਆ ਜਾਂਦਾ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਐਟਲੀਸਟ ਦੋ ਮੈਸੇਜ ਨਾ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।